ਮਾਂ ਚੁੱਕਦੀ ਇਹਦੇ। ਅੜਦੇ ਚੱਕ ਕੇ ਮਾਰੂ ਤੁਹਾਨੂੰ ਪਰਾਂ ਲੈ ਜਾ। ਕਰਦੇ ਕਰਦੇ। ਬਣੀ ਤਾਂ ਕੋਈ ਰਿੰਦੀ ਨਹੀਂ ਹੈਗੀ ਓਏ।
ਮਿੱਤਰੋ, ਹੁਣ ਚੱਲੇ ਆਪਾਂ ਖੇਤ ਨੂੰ। ਆ ਪੈ ਗਏ ਰਾਤੀ ਸਕੂਟਰੀ ਖੜਾ ਕੇ ਤੁਰਨੇ ਮਿੱਤਰ।
ਹਾਂ ਹਾਂ, ਕਰਦੇ ਨੂੰ ਗਾਣਾ।
ਹਾਂਜੀ ਮਿੱਤਰੋ, ਤੇ ਸਵੇਰ ਸਵੇਰ ਦੇ ਵੱਜ ਰਹੇ ਨੇ ਅੱਠ ਤੇ ਹੁਣ ਸ਼ੁਰੂ ਕਰ ਰਹੇ ਹਾਂ ਅੱਜ ਦਾ ਵਲੌਗ। ਬਸ ਮਾਮੇ ਵਾਲੇ ਨਾਲ ਖੇਤ ਆਏ ਸੀਗੇ, ਕਹਿੰਦਾ ਭਾਵੇਂ ਉੱਥੇ ਵਿਹਲਾ ਬਹਿ ਜੀ ਪਰ ਖੇਤ ਵਗ ਚੱਲ, ਨਾਲ ਸਹਾਰਾ ਜਾ ਹੋ ਜਾਂਦਾ। ਕੱਖ ਲੈਣ ਆਇਆ ਸੀ ਬਾਈ। ਥੋੜਾ ਚਿਰ ਪਹਿਲਾਂ ਤੁਹਾਨੂੰ ਦੇਖਿਆ ਸੀਗਾ ਵੀ ਇਹ ਮੋਟਰਸਾਈਕਲ ਤੋਂ ਸਟਾਰਟ ਹੋ ਰਿਹਾ ਸੀਗਾ। ਤੇ ਬਸ ਹੁਣ ਖੇਤ ਆਇਆ, ਜਿਹੜਾ ਕੁਝ ਵੀ ਕਰਾਂਗੇ ਤੁਹਾਨੂੰ ਸਾਰਾ ਦਿਖਾਵਾਂਗੇ। ਤੇ ਬਸ ਮਿਲਦੇ ਆ, ਕੱਖ ਕੁੱਕ ਚੱਕ ਕੇ ਹੁਣ ਘਰੇ ਚੱਲਦੇ ਆ, ਘਰੇ ਜਾ ਕੇ ਦਿਖਾਉਣਾ ਤੁਹਾਨੂੰ ਫਿਰ। ਮਿੱਤਰੋ, ਬਸ ਹੁਣ ਕੱਖ ਚੱਕ ਰਿਹਾ, ਆਪਾਂ ਖੜੇ ਆ ਵਿਹਲੇ ਹੁਣ ਉਰੇ।
ਭੈਣ ਚੋਦ ਨੂੰ ਸ਼ਰਮ ਨਹੀਂ ਆਉਂਦੀ ਮੱਸੇ ਰੰਗਣ ਨੂੰ।
ਹਾਂਜੀ ਮਿੱਤਰੋ, ਤੇ ਕੱਖ ਆਪਣੇ ਵੱਢ ਰਹੇ ਨੇ ਤੇ ਹੁਣ ਚੱਲਦੇ ਆ ਆਪਾਂ ਘਰ ਨੂੰ। ਹਾਂਜੀ ਮਿੱਤਰੋ, ਉੱਥੋਂ ਨਾਨਕੇ ਕੱਖ ਲਿਆ ਕੇ ਖੜੀ ਸੀਗੇ ਘਰੇ ਤੇ ਘਰੋਂ ਫੋਨ ਆ ਗਿਆ। ਮੈਂ ਉਹ ਬਣਾਉਣਾ ਭੁੱਲ ਗਿਆ ਵੀਡੀਓ ਜਦੋਂ ਵਾਪਸ ਆਏ ਤੇ ਘਰੇ। ਘਰੇ ਆਉਣ ਸਾਰ ਘਰੋਂ ਫੋਨ ਆ ਗਿਆ ਪਿੰਡੋਂ ਆਪਣੇ, ਕਹਿੰਦੇ ਮਿਸਤਰੀ ਦਾ ਸਮਾਨ ਜਿਹਾ ਲਿਆ ਕੇ ਦੇਣਾ, ਤੂੰ ਵਾਪਸ ਆ ਜਾ। ਪਹਿਲਾਂ ਮੀਂਹ ਪੈ ਰਿਹਾ ਸੀ ਤਾਂ ਮੈਂ ਮੀਂਹ ਨੂੰ ਉਡੀਕਣ ਜੇ ਲੱਗ ਗਿਆ। ਬਸ ਹੁਣ ਮੀਂਹ ਹਟਿਆ ਤਾਂ ਆਪਾਂ ਹੁਣ ਘਰ ਨੂੰ ਜਾ ਰਹੇ ਹਾਂ ਤੇ ਘਰੇ ਆ ਕੇ ਦੇਖਦੇ ਹਾਂ ਕੀ ਕੀ ਲਿਆ ਕੇ ਦੇਣਾ ਤੇ ਫਿਰ ਆਪਾਂ ਚੱਲਾਂਗੇ ਜਿੱਥੋਂ ਵੀ ਲਿਆ ਕੇ ਦੇਣਾ ਹੋਊਗਾ ਜਿਹੜਾ ਸਮਾਨ ਹੋਊਗਾ। ਚਲੋ ਚੱਲਦੇ ਹਾਂ। ਹਾਂਜੀ ਮਿੱਤਰੋ, ਕਿਵੇਂ ਹੋ ਸਾਰੇ? ਤੇ ਨਾਨਕੇ ਤੋਂ ਆਪਾਂ ਆ ਗਏ ਸੀਗੇ, ਹੁਣ ਆਪਾਂ ਜਾ ਰਹੇ ਹਾਂ ਮਿਸਤਰੀ ਦਾ ਸਮਾਨ ਲੈਣ ਘੱਗੇ। ਸਮਾਨ ਤਾਂ ਕੀ ਆ, ਦੋ ਬੁੱਟੀ ਦੇ ਥੈਲੇ ਲਿਆਉਣੇ ਨੇ। ਚਲੋ ਫਿਰ ਆਪਾਂ ਉੱਥੋਂ ਥੈਲੇ ਲਿਆ ਕੇ ਜੇ ਤਾਂ ਉੱਥੇ ਕੁਛ ਹੋਇਆ ਦਿਖਾਉਣ ਵਾਲਾ ਦਿਖਾਵਾਂਗੇ, ਨਹੀਂ ਫਿਰ ਵਾਪਸ ਆਪਾਂ ਘਰੇ ਆ ਕੇ ਦਿਖਾਵਾਂਗੇ। ਚਲੋ ਚੱਲਦੇ ਹਾਂ।
ਤੇ ਆਪਾਂ ਘੱਗੇ ਤੋਂ ਤਾਕ ਦੀ ਸਮਾਨ ਲੈ ਕੇ ਤੇ ਇੱਕ ਆਹ ਸਪਰੇਅ ਪੇਂਟ ਲਿਆਏ ਸੀਗੇ, ਨਮਾਰੀ ਇੱਕ ਨਮਾਰੀ ਤੇ ਕਰਨਾ ਸੀਗਾ।
ਇਹ ਅਲਮਾਰੀ ਪਹਿਲਾਂ ਇਹੋ ਜਿਹਾ ਕਲਰ ਸੀਗਾ, ਸ਼ੇਡ ਜਿਹਾ, ਆਪਾਂ ਨੇ ਉਹਨੂੰ ਬਰਾਊਨ ਕਰਤਾ, ਬਰਾਊਨ ਤਾਂ ਕਰਤਾ।
ਪਰ ਇਹ ਤਾਂ ਮੂਹਰੇ ਮੂਹਰੇ ਲੱਗ ਹੀ ਮੁੱਕ ਗਈ ਯਾਰ, ਹੁਣ ਇੱਕ ਹੋਰ ਲਿਆਉਣੀ ਪਊਗੀ ਇਹੋ ਜਿਹੀ। ਕੋਈ ਨਾ ਲਿਆ ਕੇ ਫਿਰ ਕਰਦੇ ਹਾਂ, ਫਿਰ ਮਿਲਦੇ ਹਾਂ ਤੁਹਾਨੂੰ। ਹਾਂਜੀ ਮਿੱਤਰੋ, ਤੇ ਆਪਾਂ ਉਹ ਪੇਂਟ ਲੈ ਆਏ ਸੀਗੇ ਜਦੋਂ ਹੋਰ ਕੁੱਤੇ ਥੱਲੇ ਲੈਣ ਗਏ ਸੀਗੇ, ਤੇ ਆਪਾਂ ਨੇ ਉਹ ਪੇਂਟ ਕਰਤਾ ਸੀਗਾ। ਤੇ ਤੁਸੀਂ ਹੁਣ ਨਮਾਰੀ ਚੈੱਕ ਕਰੋ, ਪੂਰੀ ਵਧੀਆ ਹੋ ਗਈ ਯਾਰ, ਜਰ ਜੁਰ ਜਿਹੜੀ ਲੱਗ ਰਹੀ ਸਾਰੀ ਉਤਰ ਗਈ ਉਹਦੇ ਨਾਲ। ਤੇ ਬਸ ਅੱਜ ਤਾਂ ਹੋਰ ਕੋਈ ਕੰਮ ਨਹੀਂ ਕਰਿਆ ਆਪਾਂ ਨੇ, ਟਾਈਮ ਦੋ ਤਿੰਨ ਦਿਨ ਹੋ ਗਏ ਯਾਰ, ਵੀਡੀਓ ਥੋੜ੍ਹੀ ਥੋੜ੍ਹੀ ਰਿਕਾਰਡ ਹੋ ਰਹੀ ਹੈ ਮੇਰੇ ਤੋਂ। ਚੱਲ ਜਿੰਨੀ ਕੁ ਵੀ ਹੋਈ ਮੈਂ ਸਾਰੀ ਪਾਤੀ। ਤੇ ਕੱਲ੍ਹ ਤੋਂ ਆਪਾਂ ਡੇਲੀ ਵਲੌਗ ਸ਼ੁਰੂ ਕਰਾਂਗੇ ਵਧੀਆ ਤਰੀਕੇ ਨਾਲ। ਤੁਸੀਂ ਮਿਸਤਰੀ ਲੱਗ ਰਹੇ ਸੀ ਯਾਰ, ਕੰਮ ਘੱਟ ਹੀ ਹੁੰਦਾ ਸੀਗਾ, ਕੰਮ ਬਹੁਤ ਹੁੰਦਾ ਸੀ ਤਾਂ ਵੀਡੀਓ ਘੱਟ ਬਣਦੀ ਸੀਗੀ, ਤਾਂ ਇਸ ਲਈ ਮਾਫੀ ਚਾਹੁੰਦਾ। ਤੇ ਬਸ ਅੱਜ ਦੀ ਆਹ ਵੀਡੀਓ ਲਈ ਇੰਨਾ ਹੀ। ਤੇ ਬਸ ਹੁਣ ਆਪਾਂ ਅੱਗੇ ਤੋਂ ਅੱਠ ਨੌ ਮਿੰਟਾਂ ਦਾ ਵਧੀਆ ਵਲੌਗ ਬਣਾਇਆ ਕਰਾਂਗੇ। ਮਿਲਦੇ ਨੈਕਸਟ ਵਲੌਗ 'ਚ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਬਾਏ।